ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ ਕਣਕ ਦੇ ਨਵੇਂ ਬੀਜ DBW 327 ਬਾਰੇ। ਇਹ ਜਿਹੜੀ ਕਣਕ ਤੁਸੀਂ ਦੇਖ ਰਹੇ ਹੋ, ਇਹ DBW 327 ਕਣਕ ਹੈ। ਸੋ ਨਵਾਂ ਬੀਜ ਆਉਣ ਕਰਕੇ ਆਪਾਂ 2 ਕਿੱਲੇ DBW 327 ਦੇ ਇਸ ਵਾਰ ਬੀਜੇ ਨੇ। ਜੇਕਰ ਚੰਗਾ ਰਿਜ਼ਲਟ ਆਇਆ, ਚੰਗਾ ਨਤੀਜਾ ਦਿੱਤਾ ਕਣਕ ਨੇ, ਤਾਂ ਅਗਲੀ ਵਾਰ ਆਪਾਂ ਇਸ ਦੀ ਬਿਜਾਈ ਵੱਧ ਏਰੀਏ ਦੇ ਵਿੱਚ ਕਰਾਂਗੇ। ਇਸ ਵਾਰ ਟ੍ਰਾਇਲ ਤੌਰ 'ਤੇ ਇੱਕ ਵਾਰ 327 ਕਣਕ ਦੇ ਬੀਜ ਦੇ ਆਪਾਂ 2 ਕਿੱਲੇ ਬਿਜਾਈ ਕੀਤੀ ਹੈ। ਬਾਕੀ ਕਿਸਾਨ ਵੀਰੋ, ਜਿਹੜੇ ਵੀਰਾਂ ਨੇ 327 ਕਣਕ ਦੀ ਪਹਿਲਾਂ ਪਿਛਲੇ ਸਾਲ ਬਿਜਾਈ ਕੀਤੀ ਸੀ, ਝਾੜ ਕਿੱਦਾਂ ਦਾ ਰਿਹਾ ਤੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਹੈ। ਸੋ ਪਹਿਲਾਂ ਕਿਸਾਨ ਵੀਰੋ, ਆਪਾਂ 187 ਕਣਕ ਬੀਜਦੇ ਹੁੰਦੇ ਸੀ। ਇਸ ਵਾਰ ਵੀ ਆਪਾਂ 187 ਕਣਕ ਹੀ ਬੀਜੀ ਹੈ, ਪਰ ਟ੍ਰਾਇਲ ਤੌਰ 'ਤੇ ਇੱਕ ਵਾਰ 327 ਕਣਕ ਵੀ ਆਪਾਂ 2 ਕਿੱਲਿਆਂ ਦੇ ਵਿੱਚ ਬੀਜੀ ਹੈਗੀ। ਜੇਕਰ ਇਹਨੇ ਝਾੜ ਵਧੀਆ ਦਿੱਤਾ ਤਾਂ ਆਪਾਂ ਅੱਗੇ ਤੋਂ ਸਾਰੀ ਬਿਜਾਈ ਇਸੇ ਕਣਕ ਦੀ ਕਰਨੀ ਹੈ, ਕਿਉਂਕਿ ਇਸ ਬੀਜ ਬਾਰੇ ਇਹ ਸੁਣਿਆ ਕਿ ਇਹ ਬੀਜ ਬਹੁਤ ਵਧੀਆ ਝਾੜ ਦਿੰਦਾ ਹੈ। ਸੋ ਇਸੇ ਕਰਕੇ ਕਿਸਾਨ ਵੀਰੋ, ਆਪਾਂ ਇਸ ਵਾਰ 2 ਕਿੱਲੇ 327 ਕਣਕ ਦੇ ਬੀਜ ਦੇ ਬੀਜੇ ਨੇ। ਧੰਨਵਾਦ।